ਵੱਡੇ ਅਮਨ ਦੇ ਤੇ ਆ ਹਰਪਾਲ ਚੀਨੇ ਦੇ ਖਿਲਾਫ ਜਿਹੜੀ ਪੁਲਿਸ ਕੰਪਲੇਂਟ ਕੀਤੀ ਸੀ ਸਵੇਰੇ ਚੰਡੀਗੜ੍ਹ ਸਾਈਬਰ ਸੈੱਲ ਵਾਲਿਆਂ ਨੇ ਅਮਨ ਅਰੋੜੇ ਤੇ ਤੇ ਹਰਵੰਪਾਲ ਚੀਬੇ ਤੇ ਕੇਸ ਰਜਿਸਟਰ ਕਰ ਦਿੱਤਾ ਆਖੜੀ ਪਹਿਲੇ ਤੇ ਸਵੇਰੇ ਆਉਣ ਸਾਈਬਰ ਕ੍ਰਾਈਮ ਦੇ ਵਿੱਚੋਂ ਆ ਵੇਖ ਲੋ ਇੱਕ ਵਾਰ ਤੁਹਾਨੂੰ ਸਾਰੇ ਦੇ ਕੈਮਰਿਆਂ ਵਿੱਚ ਆ ਜੇ ਐਫ ਆਈ ਆਰ ਦਰਜ ਹੋ ਗਈ ਦੋਨਾਂ ਤੇ ਸੈਕਸ਼ਨ 336 4 ਭਾਰਤੀ ਨਿਆਇ ਸਹਿਯਤਾ ਠੀਕ ਹੈ ਦੂਸਰੀ ਹੈ 356 ਤੀਸਰਾ ਭਾਰਤੀ ਨਿਆਇ ਸਹਿਯਤਾ 61 ਉਬਲੀਕ 2 ਤੋਂ ਇਹਨਾਂ ਤੇ ਫਾਇਰ ਦਰਜ ਹੋ ਕੇ ਹੁਣ ਇਹਨਾਂ ਤੇ ਕਿਸ ਕਿਸ ਤੇ ਹੋਈ ਹੈ ਸੋ ਹਮਨ ਰੋੜੇ ਤੇ ਤੇ ਹਰਪਾ ਚੀਮੇ ਤੇ ਤੇ ਬਾਕੀਆਂ ਤੇ ਵੀ ਹੋਏਗੀ ਇਨਵੈਸਟੀਗੇਸ਼ਨ ਅਜੇ ਹੁਣ ਸ਼ੁਰੂ ਹੋਏਗੀ ਇਸ ਤੋਂ ਬਾਅਦ ਕਿ ਜਿੰਨਾ ਜਿੰਨਾ ਨੇ ਆਪਣੇ ਹੱਥਾਂ ਤੋਂ ਚਲਾਇਆ ਉਹਨਾਂ ਤੇ ਵੀ ਹੋਏਗੀ ਇੰਨਾ ਜਨਾਂ ਨੇ ਫਰਜ਼ੀ ਇਨਫੋਰਮੇਸ਼ਨ ਸਾਟਾ ਵੀਡੀਓ ਡਾਕਟਰ ਕੀਤਾ ਉਹ ਸਾਰੇ ਚੈਨਲਸ ਤੇ ਵੀ ਹੋਇਆ ਇਹ ਸਾਰੇ ਪ੍ਰੈਸ ਵਾਲਿਆਂ ਤੇ ਵੀ ਹੋਏਗੀ ਤੇ ਸਾਰੇ ਆਮ ਆਦਮੀ ਬੰਦਿਆਂ ਤੇ ਵੀ ਹੋਏਗੀ ਸੋਟਾ ਤੇ ਬੰਦੇ ਹੀ 5 ਜਣ ਇਹ ਫਰਾਡ ਕਰਨਾ ਬੰਦ ਕਰ ਹੁਣ ਨੰਬਰ 2 ਸਾਰਿਆਂ ਤੋਂ ਪਹਿਲੇ ਤੇ ਅੱਜ ਅਨਫੋਰਚੂਨੇਟ ਵੇਖੋ ਕੱਲ 11 ਮਿੰਟ ਦਾ ਸੈਸ਼ਨ ਓਵਰ ਕਰ ਦਿੱਤਾ 1 ਮਿੰਟ 10 ਲੱਖ ਦਾ ਪਿਆ ਪੰਜਾਬ ਦੇ ਲੋਕਾਂ ਜਿਹੜਾ ਇਹਨਾਂ ਨੇ ਇੱਕ ਬਿੱਲ ਲੈ ਕੇ ਆਣਾ ਸੀ ਬੇਦਰਬੀਆਂ ਦੇ ਉੱਤੇ ਐਨੀ ਅਨ ਪ੍ਰਿਪੇਅਰਡ ਸਰਕਾਰ ਮੈਨੂੰ ਵੇਖੀ ਕਿ ਤੁਸੀਂ ਸੈਸ਼ਨ ਬੁਲਾ ਲਿਆ ਤਾਂ ਤੁਸੀਂ ਪ੍ਰਿਪੇਅਰਡ ਹੀ ਨਹੀਂ ਸੀ ਪ੍ਰੈਪਰੇਸ਼ਨ ਹੀ ਹੈ ਨਹੀਂ ਬਿੱਲ ਦੀ ਹੁਣ ਹੱਥਾਂ ਪੈਰਾਂ ਦੀ ਪਈ ਕਿ ਕਰੀਏ ਕੀ ਇਹ ਫਰਜ਼ੀ ਵੇਖੋ ਪਤਾ ਨਹੀਂ ਇਹਨਾਂ ਨੇ ਕੀ ਹੁਣ ਕਰਨਾ ਤੇ ਕੀ ਨਹੀਂ ਕਰਨਾ ਇਹ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਹਨਾਂ ਦਾ ਧਿਆਨ ਕਰੋ ਫਿਰ ਤੁਸੀਂ ਵੇਖੋ ਤੇ ਸੰਜੇ ਵਰਮੇ ਦੀ ਡੈਥ ਹੁੰਦੀ ਏ ਅਬੋਰ ਦੇ ਇੱਕ ਲੀਡਿੰਗ ਬਿਜ਼ਨਸਮੈਨ ਦੀ ਲਾਰੈਂਸ ਬਿਸ਼ਨੋਈ ਦਾ ਗਰੁੱਪ ਜਿਹੜਾ ਉਹਦੀ ਜ਼ਿੰਮੇਵਾਰੀ ਲੈਂਦਾ ਇਮੀਡੀਟਲੀ ਇਹ ਵਖਾਣਵਾਸੇ ਕਿਉਂਕਿ ਪੰਜਾਬ ਅਸੈਂਬਲੀ ਸੈਸ਼ਨ ਬੁਲਾ ਲਿਆ ਆ ਆਪੋਜੀਸ਼ਨ ਪਾਰਟੀਆਂ ਨੇ ਤੇ ਵਿਸ਼ੇਸ਼ ਤੌਰ ਇੰਡੀਅਨ ਨੈਸ਼ਨਲ ਕਾਂਗਰਸ ਨੇ ਤੇ ਮੇਰੇ ਵੱਲੋਂ ਚਿੱਠੀ ਲਿਖੀ ਗਈ ਕਿ ਦੋ ਦਿਨ ਦਾ ਹਾਊਸ ਐਕਸਟੈਂਡ ਕਰਕੇ ਲਾਅ ਐਂਡ ਆਰਡਰ ਤੇ ਜਿਹੜਾ ਲੈਂਡ ਪੂਲਿੰਗ ਦੀ ਲੈਂਡ ਪੂਲਿੰਗ ਜਿਹੜੀ ਕੀਤੀ ਜਾਦੀ ਉਹਦੇ ਤੇ ਚਰਚਾ ਕੀਤੀ ਦੇ ਇਹਨਾਂ ਨੇ ਬੀਜਟਲੀ ਇੱਕ ਇਨਕਾਊਂਟਰ ਵਖਾ ਦੇ ਦਿੱਤਾ ਜਿਹੜਾ ਹੁਣ ਸਾਬਤ ਹੋ ਰਿਹਾ ਕਿ ਟੋਟਲੀ ਫਰਜ਼ੀ ਸੀ ਅਸੈਂਬਲੀ ਦੇ ਵਿੱਚ ਜਦੋਂ ਸ਼ਰਧਾਂਜਲੀਆਂ ਚੱਲ ਰਹੀਆਂ ਸਨ ਸੰਜੇ ਵਰਮੇ ਦਾ ਵੀ ਨਾ ਆਇਆ ਤੇ ਸਪੀਕਰ ਸਾਹਿਬ ਨੇ ਉਦੋਂ ਪੰਜਾਬ ਪੁਲਿਸ ਨੂੰ ਇਸ ਗੱਲ ਦੀ ਮੁਬਾਰਕ ਦਿੱਤੀ ਕਿ ਬੜੀ ਸਪੀਡ ਨਾਲ ਇਹਨਾਂ ਨੇ ਕੰਮ ਕੀਤਾ ਤੇ ਜਿਨ੍ਹਾਂ ਨੇ ਮੈਨੂੰ ਸੁਣਿਆ ਹੋਣਾ ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹ ਤੇ ਬਾਅਦ ਹੀ ਪਤਾ ਲੱਗੇ ਉਹੀ ਗੱਲ ਸਾਬਤ ਹੋ ਰਹੀ ਹੈ ਅਗਲੇ ਦਿਨ ਇਮੀਡੀਏਟਲੀ ਪ੍ਰੈਸ ਕਾਨਫਰੰਸ ਹੁੰਦੀ ਹੈ ADGP ਇੱਥੋਂ ਜਾਂਦੇ ਨੇ DIG SSP ਬੈਠਦੇ ਨੇ ਅੱਧੇ ਘੰਟੇ ਚ ਪ੍ਰੈਸ ਕਾਨਫਰੰਸ ਤੋਂ ਬਾਅਦ ਪਤਾ ਲੱਗਾ ਪਹਿਲੇ ਕਹਿੰਦੇ ਕਿ ਬੰਦੇ ਅਸੀਂ ਭੱਜ ਗਏ ਨੇ ਅੱਧੇ ਘੰਟੇ ਚ ਕਹਿੰਦੇ ਇਨਕਾਉਂਟਰ ਹੋ ਗਿਆ ਇਨਕਾਊਂਟਰ ਤੋਂ ਬਾਅਦ ਹੁਣ ਪਤਾ ਲੱਗਾ ਕਹਿੰਦੇ ਕਿ ਜਦੋਂ ਅਸੀਂ ਆਰਮਜ਼ ਦੀ ਵੈਪਨਸ ਦੀ ਰਿਕਵਰੀ ਕਰਨ ਵਾਸਤੇ ਜਾ ਰਹੇ ਹਾਂ ਜਿਨ੍ਹਾਂ ਥਿਆਰਾ ਨਾਲ ਸੰਜੇ ਵਰਮੇ ਹੁਣਾ ਦਾ ਕਤਲ ਹੋਇਆ ਤੇ ਸਾਹਮਣੇ ਪਾਸਿਓਂ ਬੰਦੇ ਜਿਹੜੇ ਨੇ ਉਹ ਵੀ ਉੱਥੇ ਮੌਕੇ ਤੇ ਪਹੁੰਚੇ ਸੀ ਉਹ ਵੀ ਵੈਪਨ ਲੈ ਕੇ ਜਾਣਾ ਚਾਹੁੰਦੇ ਉਹ ਸਾਡੇ ਤੇ ਫਾਇਰ ਕਰਦੇ ਸਾਡੀ ਕਸਟੇ ਨੇ ਦੋ ਬੰਦੇ ਮਾਰੇ ਤੇ ਹੋ ਜਾਉਗਾ ਇਹ ਪੰਜਾਬ ਪੁਲਿਸ ਦੀ ਮੁਤੈਦੀ ਤੇ ਪੰਜਾਬ ਪੁਲਿਸ ਦੀ ਵਰਕਿੰਗ ਤੇ ਮੈਂ ਕਹਿੰਦਾ ਪੰਜਾਬ ਦੇ ਲੋਕ ਆਪ ਹੀ ਅੰਦਾਜ਼ਾ ਲਾ ਸਕਦੇ ਕਿ ਜੇ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਕ੍ਰਾਸ ਫਾਇਰਿੰਗ ਚ ਬੰਦੇ ਮਾਰੇ ਜਾਣ ਤੇ ਬਾਅਦ ਦੇ ਵਿੱਚ ਬੰਦੇ ਹੀ ਨਾ ਲੱਭਣ ਇਹ ਤਾਂ ਤੁਸੀਂ ਆਪੇ ਹਿਸਾਬ ਲਾਓ ਸਾਹਿਬ ਕਿ ਪੰਜਾਬ ਦੇ ਹਾਲਾਤ ਕੀ ਨੇ ਮੈਂ ਅੱਜ ਡਿਮਾਂਡ ਕਰਾਂਗਾ ਹਰਮਨ ਗੁਰਮੀਤੇ ਘਰਮਨ ਪੰਜਾਬ ਦੇ ਹੋਮ ਮਿਨਿਸਟਰ ਭਗਵੰਤ ਮਾਨ ਕੋ ਕਿ ਇੱਥੇ ਆ ਇੱਥੇ ਆ ਕੇ ਪੰਜਾਬ ਦੇ ਲੋਕਾਂ ਨੂੰ ਫੇਸ ਕਰ ਵਿਧਾਨ ਸਭਾ ਦੇ ਵਿੱਚ ਆ ਕੇ ਜਵਾਬ ਦਿਓ ਤੁਸੀਂ ਜਵਾਬ ਦਿਓ ਇਹ ਫਰਜ਼ੀ ਕਮਾਨ ਵਾਲੇ ਫਰਾਡ ਦੇ ਨਾਲ ਕਿੰਨਾ ਚਿਰ ਕੰਮ ਕਰਬ 사이 ਦੂਜੀ ਗੱਲ ਲੈਂਡ ਪੂਲਿੰਗ ਤੇ ਲੈਂਡ ਫੂਲਿੰਗ ਜਿਹਦਾ ਅਸੀਂ ਨਾਮ ਦੱਸਿਆ ਜਿਹਦੀ ਲੋੜ ਨਹੀਂ ਮੈਂ ਪ੍ਰੈਸ ਦੇ ਵੀਰਾਂ ਨੂੰ ਦੱਸਣਾ ਚਾਹਨਾ ਚੰਡੀਗੜ੍ਹ ਅੱਜ ਤੋਂ 70 ਸਾਲ ਪਹਿਲੇ 28000 ਏਕੜ ਚ ਬਣਿਆ ਤੇ 70 ਸਾਲ ਬਾਅਦ ਵੀ ਅਜੇ ਚੰਡੀਗੜ੍ਹ ਜਗ੍ਹਾ ਖਾਲੀ ਪਈਆਂ ਜਿਹੜੀਆਂ ਪੂਰੀਆਂ ਨਹੀਂ ਇਹ ਪੰਜਾਬ ਨੂੰ ਲੁੱਟਣ ਦਾ ਜਿਹੜਾ ਇਹਨਾਂ ਨੇ ਅਖੰਡ ਬਣਾਇਆ ਪੰਜਾਬ ਦੇ ਲੋਕਾਂ ਨੇ ਅਲਾਉ ਨਹੀਂ ਕਰਨਾ ਜਿਸ ਤਰ੍ਹਾਂ ਮੋਦੀ ਨੇ ਕਿਸੇ ਟਾਈਮ ਬਲੈਕ ਲਾਜ਼ ਕਾਲੇ ਕਾਨੂੰਨ ਲੈ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਕੰਟਰੈਕਟ ਬੇਸਿਸ ਤੇ ਲੈ ਕੇ ਅਮਬਾਨੀ ਤੇ ਦਾਨੀਆਂ ਨੂੰ ਦੇਣਾ ਚਾਹੁੰਦਾ ਸੀ ਐਸ ਤਰ੍ਹਾਂ ਹੀ ਇਹ ਕੇਜਰੀਵਾਲ ਨੇ ਕੋ ਜਿਹੜੀ ਕੰਪਨੀ ਹੈ ਪੰਜਾਬ ਦੀ ਜ਼ਰਖੇਜ਼ ਜ਼ਮੀਨ ਜਿਹੜੀ ਫਰਟਾਈਲ ਜ਼ਮੀਨ ਜਿਹੜੀ ਹੈ ਇਹਦੀ ਲੁੱਟ ਕਰਨਾ ਚਾਹੁੰਦੇ ਜਿਹੜੀ ਅਸੀਂ ਕਿਸੇ ਹਾਲਤ ਚ ਨਹੀਂ ਹੁੰਦੇ ਨੰਬਰ 1 ਨੰਬਰ 2 ਤੁਸੀਂ ਅੱਜ ਦੀਆਂ ਖ਼ਬਰਾਂ ਦੇ ਵਿੱਚ ਖ਼ਬਰ ਹੈ ਉਹਨੇ ਇਹਨਾਂ ਦੀ ਸਾਰੀ ਮੀਟਿੰਗ ਆਪਦੇ ਐਮ.ਐਲ.ਏ ਤੇ ਮੰਤਰੀਆਂ ਨੂੰ ਬੁਲਾ ਕੇ ਇਹ ਗੱਲ ਕਹੀ ਹੈ ਕਿ ਤੁਸੀਂ ਲੋਕਾਂ ਦੇ ਜਾ ਕੇ ਇਹਦਾ ਪ੍ਰਚਾਰ ਕਰੋ ਲੈਂਡ ਫੂਲਿੰਗ ਦਾ ਉਹਨਾਂ ਨੂੰ ਪੁਆਇੰਟ ਦਿੱਤੇ ਨੇ ਕਿ ਆਹ ਗੱਲਾਂ ਦਾ ਜਵਾਬ ਦੇਣਾ ਮੈਂ ਪੁੱਛਣਾ ਚਾਹਨਾ ਜੈਨਦਾ ਕੀ ਕੰਮ ਹੈ ਪੰਜਾਬ ਦੀ ਜ਼ਮੀਨ ਇਹ ਅੱਜ ਇੱਥੇ ਮਨੀਸ਼ ਸੋਧਿਆ ਫਿਰਦਾ ਹੈ ਵਿਜੇ ਢਾਇਰ ਫਿਰਦਾ ਹੈ ਆ ਜਿਹੜਾ ਇੱਕ ਹੋਰ ਹੈ ਪਤਾ ਨਹੀਂ ਕੀ ਇਹ ਚੀਜ਼ ਇੱਥੇ ਬਿਠਾਇਆ ਹੈ ਵਿਪਨ ਕੁਮਾਰ ਕਿਹਨ ਕਹਿੰਦੇ ਨੇ ਵਿਪਨ ਵਿਪਨ ਕੁਮਾਰ ਵਿਪਨ ਕੁਮਾਰ ਇਹ ਸਾਰੇ ਬੰਦੇ ਬੈਠੇ ਨੇ ਇਹਨਾਂ ਦਾ चीफ मिनिस्टर ਇੱਕ ਬੰਦੂ ਬਣਿਆ ਬੈਠਾ ਹੈ ਜੀ ਇਹਨਾਂ ਦੇ ਮਿਨਿਸਟਰ ਇਹਨਾਂ ਦੇ ਐਮਐਲਏ ਕੁਸਕਨ ਨੂੰ ਤਿਆਰ ਕੋਈ ਨਹੀਂ ਦਿੱਲੀ ਵਾਲੇ ਪੰਜਾਬ ਦੀਆਂ ਜ਼ਮੀਨਾਂ ਨੂੰ ਤੇ ਪੰਜਾਬ ਨੂੰ ਲੁੱਟਣ ਨੂੰ ਤਿਆਰ ਹੋਏ ਨੇ ਤਾਂ ਤੁਸੀਂ ਮੂੰਹ ਚੋਂ ਇੱਕ ਸ਼ਬਦ ਕੱਢ ਕੇ ਰਾਜ਼ੀ ਨਹੀਂ ਫਰਜ਼ੀ ਤੁਸੀਂ ਇੱਥੇ ਆ ਸੈਸ਼ਨ ਬੁਲਾਉਂਦੇ ਹੋ ਜਿਹਦਾ ਕੋਈ ਤੁਸੀਂ ਮੈਨੂੰ ਦੱਸੋ ਕੋਈ ਜੇ ਲੌਂਡ ਆਰਡਰ ਤੇ ਲੈਂਡ ਪੂਲਿੰਗ ਤੇ ਜੇ ਚਰਚਾ ਨਹੀਂ ਕਰ ਰਹੀ ਤੇ ਸੈਸ਼ਨ ਦਾ ਇੱਥੇ ਬੁਲਾਉਂਦਾ ਜਿਹੜਾ ਮਕਸਦ ਹੈ ਉਹ ਹੈ ਕਿ ਅਸੀਂ ਪੁੱਛਣਾ ਚਾਹੁੰਦੇ ਆ ਠੀਕ ਹੈ ਜੰਦ ਹੋਇਆ ਬਾਈਪਾਲ ਸਾਹਿਬ ਕਿਉਂਕਿ ਦੋ ਦਿਨ ਦਾ ਹੋਰ ਦੱਸਿਆ ਜਾ ਰਿਹਾ ਕਿ ਸੈਸ਼ਨ ਜੀ ਸਾਰੇ ਅਜੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਤੁਹਾਡੇ ਵਰਗਾ ਮੈਂ ਵੀ ਅਖਬਾਰਾਂ 'ਚ ਹੀ ਖਬਰ ਪੜੀ ਕੀ ਹੁੰਦਾ ਹੈ ਤੇ ਤੁਹਾਨੂੰ ਪਤਾ ਨਹੀਂ ਅੰਦਰ ਜਾਂਦੇ ਨੂੰ ਫੇਰ ਕਿਹੜਾ ਆਰਡਰ ਕੇਜੀਨੀ ਵਾਲ ਦਾ ਆ ਜੇ ਤਾਂ ਫੇਰ ਕੀ ਹੋ ਜੇ ਇਹਦੇ ਕੇਜਰੀਵਾਲ ਦੇ ਆਰਡਰ ਨਾ ਚੱਲਦੇ ਨੇ ਤੇ ਸਾਰੇ ਬੌਂਡਡ ਲੇਬਰ ਅਜੇ ਨਹੀਂ ਆਪ ਬੈਠੀ ਬੌਂਡਡ ਲੇਬਰ ਇਸ ਇਹਦੇ ਭੱਟੇ ਵਿੱਚ ਮਾਦਰਾ ਸਾਹਿਬ ਦੇ ਮਸਲੇ ਤੇ ਹਲੇ ਤੱਕ ਸਟੇਕ ਹੋਲਡਰਸ ਤੱਕ ਨਾ ਗੱਲ ਤੱਕ ਆਇਆ ਤੱਕ ਵੇਖੋ ਸਟੇਕ ਹੋਲਡਰਸ ਨੇ ਕਹਿੰਦਾ ਕਿ ਹੁਣ ਅਸੀਂ ਪਹਿਲੇ ਇੰਟਰੋਡਿਊਸ ਕਰਾਂਗੇ ਫਿਰ ਅਸੀਂ ਚਰਚਾ ਵਾਸਤੇ ਭੇਜਾਂਗੇ ਤੇ ਪਹਿਲੇ ਕਿੰਨੇ ਰੋਕੇ ਸੀ ਕਰਨ ਤੋਂ ਤੁਸੀਂ ਆਪ ਅੰਦਾਜ਼ਾ ਲਾਓ ਦਾ ਮਤਲਬ ਦਿਆ ਡਵੈਲਪਿੰਗ ਕੋਲਡ ਫੀਟ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਰੀਏ ਕੀ ਇਹ ਸਾਰੀ ਸਾਰੀ ਸਰਕਾਰ ਦਾ ਹਾਲ ਏ ਅੱਜ ਜਿਹੜੀ ਹੈ ਕਿ ਕੰਟਰੀ ਚ ਗਏ ਸੀ ਕਿ ਤਾਂ ਮੀਨ ਨੇ ਕਾਫੀ ਕਾਲ ਆਬਜੈਕਸ਼ਨ ਕੀਤਾ ਉਹਦੇ ਕੁਛ ਇਹਸ ਤੋਂ ਕੀ ਆ ਤੁਸੀਂ ਉਮੀਦ ਰੱਖ ਸਕਦੇ ਭਗਵਾਨ ਦੇ ਹੱਥ ਦੇ ਵਿੱਚ ਉਸ ਤਰ੍ਹਾਂ ਦਿੱਤਾ ਇਹਨੇ ਕੀ ਆਪਣਾ ਮੂੰਹ ਛੇਲ ਲੈ ਕੇ ਗਿਆ ਹੁਣ ਤਾਂ ਚੱਲਣਾ ਇਹਨੂੰ ਤਾਂ ਪਤਾ ਨਹੀਂ ਉਸ ਤਰ੍ਹਾਂ ਦੇ ਹੱਥ 'ਚ ਫੜਾਇਆ ਹੈ ਕਿ ਆ ਰਿਹਾ ਹੈ ਤੁਸੀਂ ਵੇਖੋ ਕਿੱਥੇ ਹਸਤਾ ਪ੍ਰਤਾਪ ਸਿੰਘ ਕਹਿ ਰਹੇ ਕਿੱਥੇ ਗਿਆ ਦੀ ਗੁਰਬਖਸ਼ ਸਿੰਘ مسافر ਕਿੱਥੇ ਗਿਆਨੀ ਜੈਲ ਸਿੰਘ ਜੀ ਤੇ ਕਿੱਥੇ ਭਗਵੰਤ ਮਾਨ ਕਿੱਥੋਂ ਕਿੱਥੇ ਆਟ ਗਏ ਆ ਬਾਈ ਬਾਸ ਕਹਿੰਦੇ ਸੀ ਆ ਕਹਿੰਦੇ ਸੀ ਸੀਆਈਐਸਫ ਜਿਹੜੀ ਹੈਗੀ ਆ ਉਹ ਖਰਚਾ ਪਾ ਰਹੀ ਹੈ ਸੀਆਈਐਸਫ ਜਿਹੜੀ ਹੈਗੀ ਉਹ ਖਰਚਾ ਪਾ ਰਹੀ ਹੈ ਤੇ 7.5 ਕਰੋੜ ਮੈਂ ਪਹਿਲੇ ਭਗਵੰਤ ਜੀ ਨੂੰ ਪੁੱਛਣਾ ਕਿ ਅੱਜ ਕੈਨਸਲ ਕਰਨਾ ਚਾਹਨਾ ਸੀਆਈਐਸਫ ਉਥੋਂ ਤੇ ਹਟਾਓ ਤੇ ਆਪਣੇ ਸੈਕਟਰੀਅਰ ਤੋਂ ਕਦੋਂ ਹਟਾਓਗੇ ਕਹਿੰਦੇ ਅੱਜ ਕੈਨਸਲ ਕਰਵਾਓ ਉਹ ਮੇਰੀ ਸੁਣ ਤੇ ਲੋ ਆਪਣੀ ਹਫਾਜ਼ਤ ਵਾਸਤੇ ਸੀਆਈਐਸਫ ਇੱਥੇ ਰੱਖੀ ਹੈ ਆਪ ਤੇ ਜਾਂਦਾ ਉਹਨਾਂ ਤੋਂ ਬਿਨਾ ਦਫਤਰ ਨਹੀਂ ਜਾਂਦਾ ਜੇ ਪੰਜਾਬ ਪੁਲਿਸ ਇੰਨਾ ਫੇਰਤ ਹੋਏ ਤੇ ਸੈਕਟਰੀਅਰ ਤੋਂ ਕਿਉਂ ਸੀਈਐਸੇ ਵਿਦਡਰੋ ਨਹੀਂ ਕੀਤੀ ਤੁਸੀਂ ਭਖੜੇ ਤੋਂ ਤੇ ਵਿਦਡਰੋ ਕਰ ਲਓ ਕੋਈ ਗੱਲ ਨਹੀਂ ਕਰ ਲਓ ਆਪਟਿਕਸ ਨੇ ਫਰਾਡ ਹੈ ਸਾਰਾ ਜੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹ ਆਪਟਿਕਸ ਦੀ ਸਰਕਾਰ ਹੈ ਝੂਟ ਐਂਡ ਸਕੂਟ ਦੀ ਸਰਕਾਰ ਹੈ ਅੱਜ ਦਾ ਦਿਨ ਸੈਸ਼ਨ ਚਲਾਣਾ ਡਰਾਮਾ ਰਚਾਣਾ ਤੇ ਭਾਜਣਾ ਹੈ ਮੈਂ ਵਸ ਸੀਮਸਾ ਉਹਨੇ ਕਹ ਲੈ ਕੇ ਕਿਸਾਨਾਂ ਦੀ ਮਰਜ਼ੀ ਆ ਉਹਨਾਂ ਜ਼ਮੀਨ ਦੇਣੀ ਆ ਜਾਂ ਨਹੀਂ ਦੇਣੀ ਇਹ ਉਹਨਰ ਆਪਣਾ ਹੈਗਾ ਮਰਜ਼ੀ ਹੁੰਦਾ ਜਾਂਦਾ ਤੇ ਫਿਰ ਗੱਲ ਸੁਣੋ ਫਿਰ ਇਹਨਾਂ ਦਾ ਜਿਹੜਾ ਉਹ ਆ ਮੈਂ ਦੱਸਿਆ ਹੋਣੇ ਕੀ ਨਾਮ ਮਿਨਿਸਟਰ ਤੇ ਜ਼ੈਨਦਾਰ ਇਹ ਇੰਨਾ ਤਰਲੋ ਮੱਛੀ ਕਿਉਂ ਹੁੰਦਾ ਫਿਰਦਾ ਇਹ ਕਿਸਾਨਾਂ ਨੂੰ ਪੁੱਛ ਕੇ ਤੁਸੀਂ ਕਰਨਾ ਤੇ ਉਹਦੇ ਵਿੱਚ ਇੱਕ ਤਾਰਾ ਲਾ ਦਿੱਤੀ ਲਾਰ ਉਹਨੂੰ ਕਹਿੰਦੇ ਲਾਰ ਲਾਰ ਸੈਕਸ਼ਨ ਉੱਥੇ ਲੱਗਦਾ ਜਿੱਥੇ ਤੱਕੇ ਨਾਲ ਜ਼ਮੀਨ ਲੈਣੀ ਹੋ ਕੋਈ ਡਿਫੈਂਸ ਪਰਪਸਸ ਸਰਕਾਰਾਂ ਦੇ ਪਰਪਸਸ ਕੋਈ ਇਹ ਕੋਰਸ ਦੇ ਪਰਸੇ ਗਵਰਨਮੈਂਟ ਆਫ ਇੰਡੀਆ ਦੀ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਇੱਕ ਸੈਕਸ਼ਨ ਆ ਜਿਹਨੂੰ ਐਲ ਐਨ ਡਬਲ ਏ ਆਰ ਕਹਿੰਦੇ ਆ ਉਹ ਤਾਂ ਹੀ ਲਾਇਆ ਗਿਆ ਤੇ ਪਰ ਉਹ ਤਾਂ ਕਹਿੰਦੇ ਜੀ ਆਕਸ਼ਨ ਨੇ ਜਿਹੜੀ ਉਹ ਡਿਫਰੈਂਟ ਚੀਜ਼ ਹੈਗੀ ਹੈ ਪੂਲਿੰਗ ਡਿਫਰੈਂਟ ਚੀਜ਼ ਹੈ ਆਕਸ਼ਨ ਨੇ ਕਰਿਆ ਸੋ ਪੂਰੇ ਮੈਂ ਪੂਲਿੰਗ ਨਹੀਂ ਫੂਲਿੰਗੇ ਇਹਨਾਂ ਨੇ ਇਹ ਪੀ ਐਚ ਡੀ ਇਹਨਾਂ ਕੋਲ ਲੋਕਾਂ ਦਾ ਬੇਫਕੂ ਬਣਾਉਂਦੇ ਭੱਜਣਿਆਂ ਨੇ ਤੁਸੀਂ ਮੈਨੂੰ ਦੱਸੋ ਦਸਾਂ ਸਾਲਾਂ ਚ ਕੇਜਰੀਵਾਲ ਨੇ ਕਿਹ ਫਾਈਲ ਤੇ ਸਾਈਨ ਨਹੀਂ ਕੀਤਾ ਪਗਵੰਤ ਨੇ ਆਪਣਾ ਨਾਮ ਬਾਹਰ ਕਿਉਂ ਕਟਿਆ ਇਹਨੂੰ ਹੀ ਪਤਾ ਇੱਕ ਟਾਈਮ ਤੇ ਮੈਨੂੰ ਵੀ ਅੰਦਰ ਜਾਣਾ ਪਿਆ ਇਹਨਾਂ ਦਾ ਮਨਿਸਟਰ ਵੀ ਪੈਰ ਪਿੱਛੇ ਖਿੱਚ ਗਿਆ ਚੀਫ ਸਕੱਟਰੀ ਜਿਹੜਾ ਉਹਨੇ ਸੈਪਟੰਬਰ 27 ਦੇ ਵਿੱਚ ਰਿਟਾਇਰ ਹੋ ਜਾਣ ਤੇ ਲੱਭਾਂਗੇ ਆਪਾਂ ਕਿਹਨੂੰ ਜੀ ਇਹ ਤੱਕ ਸਾਰਾ ਮੁਹੱਲੀ ਖਾਲੀ ਪਿਆ ਜਿਹੜਾ ਬੁੱਢਾ ਨੇ ਐਕਵਾਇਰ ਕੀਤਾ ਸੀ ਅੱਧਾ ਵਿੱਚੋਂ ਬੁਹਾਲੀ ਖਾਲੀ ਪਿਆ ਚੰਡੀਗੜ੍ਹ 70 ਸਾਲ ਤੋਂ ਬਾਅਦ ਵੀ ਅਜੇ ਪੂਰਾ ਵਸਿਆ ਨਹੀਂ ਮੇਰੇ ਰੋਜ਼ ਦੇ ਸੋਚ ਕਹਾਣੀ ਤੇ ਪਰ ਹਰ ਸਭ ਦੇਸ਼ਾਂ ਦੇ ਵਿੱਚ ਵੀ ਪੰਜਾਬ 'ਚ ਗੈਂਗਸਟਰਾਂ ਦਾ ਵਾਰਦਾਤਾ ਕਰ ਰਹੇ ਨੇ ਕਪਲ ਸ਼ਰਮਾ ਦਰਮ ਕਹੇ ਉੱਥੇ ਹਮਲਾ ਪਹਿਲਾਂ ਵੀ ਨਵਾਂ ਸ਼ਹਿਰ ਦਾ ਇੱਕ ਗੈਂਗਸਟਰ ਇਹ ਗੈਂਗਸਟਰ ਦੀ ਗੱਲ ਤੇ ਤੁਸੀਂ ਭੁਗਵਾਨਾ ਨਾ ਕਰੋ ਕਿਉਂਕਿ ਇਹ ਸਾਰੇ ਇਹਨਾਂ ਦੇ ਤਾਲਮੇਲ 'ਚ ਨੇ ਲੋਰੈਂਸ ਬਿਸ਼ਨੋਈ ਦੇ ਜਿਹੜੇ ਇੰਟਰਵਿਊ ਸੀਆਈਏ 'ਚ ਜਿਹੜੀ ਸਰਕਾਰ ਕਰਾ ਸਕਦੀ ਹੈ ਤੁਸੀਂ ਸਮਝਦੇ ਹੋ ਕਿ ਉਹਨਾਂ ਦਾ ਤਾਲਮੇਲ ਇਹਨਾਂ ਨਾਲ ਹੈ ਨਹੀਂ ਜਲੰਧਰ ਵੈਸਟ ਦੀ ਇਲੈਕਸ਼ਨ 'ਚ ਇੱਕ ਗੈਂਗਸਟਰ ਨੂੰ ਪਟਿਆਲੇ ਦੀ ਜ਼ੇਰ ਚੋਂ ਕਰਕੇ ਇਹਨਾਂ ਵੋਟਾਂ ਵਾਸੇ ਵਰਤੇ ਆ ਜੇਦਾ ਬਾਬਾ ਨਾਨਕ ਦੀ ਇਲੈਕਸ਼ਨ ਚ ਨੇ ਗੈਂਗਸਟਰ ਵਰਤੇ ਆ ਜੀ ਹੋਰ ਵੀ ਜਿਹੜੀਆਂ ਆਉਣ ਵਾਲੀਆਂ ਬਾਈ ਇਲੈਕਸ਼ਨ ਹੈ ਇੱਥੇ ਵੀ ਇਹਨਾਂ ਦਾ ਇਸਤੇਮਾਲ ਕਰਕੇ ਸਰਕਾਰਾਂ ਨਾਲ ਹੀ ਗੈਂਗਸਟਰਾਂ ਦੇ ਤਲੇ ਖੋਦੇ ਹੋਰ ਕਿਹਦੇ ਨਾਲ ਹੋਣੇ ਜਾਂ ਪੁਲਿਸ ਨਾਲ ਤੋਲਕ ਨੇ ਜਾਂ ਕੁਗਵੰਤ ਨਾਲ ਹੋਣੇ ਨੇ ਬਾਈ ਬਸ ਮੈਸੂ ਬਾਈ ਨੂੰ ਲੈ ਕੇ ਜੀ ਮੋਦੀ ਪੁਰੇ ਦਾ ਮਾਸਾ ਉਹਦੇ ਨਜ਼ਰ ਆਏ ਕਿ ਪੰਜਾਬ ਦਾ ਬਾਣੀ ਆ ਜੇ ਗੱਲ ਆਨ ਸਾਹਿਬ ਜੋ ਮੀਟਿੰਗ ਚ ਗਏ ਨੇ ਬੋਲਣ ਦੇ ਕਾਬਿਲ ਹੀ ਹੈ ਕਿਉਂਕਿ ਬਾਅਦ ਦੁਪਹਿਰ ਮੀਟਿੰਗ ਹੋਈ ਆਓ ਜੀ ਜੀ ਸਰ